ਕਿ ਦੋ ਕਰੋੜ ਦੇ ਕਾਜੂ ਬਦਾਮ ਚੋਰੀ ਕਰਨ ਵਾਲੇ ਪੁਲਿਸ ਅੜਿੱਕੇ ਚੜ ਗਏ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਡਰਾਈ ਫਰੂਟ ਦੇ ਗੋਦਾਮਾਂ ਦੇ ਵਿੱਚ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਤੇਰਾਂ ਵਿਅਕਤੀਆਂ ਦੇ ਵਿੱਚੋਂ ਚਾਰ ਵਿਅਕਤੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਤਾਂ ਪਿਛਲੇ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਚਾਟੀਪਿੰਡ ਥਾਣੇ ਅਧੀਨ ਆਉਂਦੇ ਇਬਨ ਕਲਾ ਵਿਖੇ ਇੱਕ ਡਰਾਈ ਫਰੂਟ ਦੇ ਗੋਦਾਮ ਦੇ ਵਿੱਚ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕੁਝ ਆਰੋਪੀਆਂ ਦੇ ਵੱਲੋਂ ਲੱਖਾਂ ਰੁਪਏ ਦਾ ਡਰਾਈ ਫਰੂਟ ਚੋਰੀ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਲਗਾਤਾਰ ਹੀ ਪੁਲਿਸ ਆਰੋਪੀਆਂ ਨੂੰ ਕਾਬੂ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਸੀ, ਜਿਸ ਦੇ ਚੱਲਦੇ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਡਰਾਈ ਫਰੂਟ ਦੀ ਚੋਰੀ ਮਾਮਲੇ ਵਿੱਚ ਚਾਰ ਆਰੋਪੀਆਂ ਨੂੰ ਕਾਬੂ ਕੀਤਾ ਹੈ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਨੇ ਦੱਸਿਆ ਹੈ ਕਿ ਆਰੋਪੀਆਂ ਦੇ ਵੱਲੋਂ ਸਾਰਾ ਡਰਾਈ ਫਰੂਟ ਚੋਰੀ ਕਰਕੇ ਇੱਕ ਗੋਦਾਮ ਦੇ ਵਿੱਚ ਰੱਖਿਆ ਹੋਇਆ ਸੀ। ਤਾਂ ਫਿਲਹਾਲ ਪੁਲਿਸ ਨੇ ਕਾਰਵਾਈ ਕਰਦੇ ਹੋਏ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਉੱਥੇ ਪੁਲਿਸ ਨੇ ਦੱਸਿਆ ਹੈ ਕਿ ਸਾਰੇ ਮਾਮਲੇ ਵਿੱਚ ਤੇਰਾਂ ਆਰੋਪੀ ਨਾਮਜ਼ਦ ਹੋਏ ਨੇ ਤੇ ਬਾਕੀ ਆਰੋਪੀਆਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ। ਤਾਂ ਪੁਲਿਸ ਨੇ ਇਹ ਵੀ ਦੱਸਿਆ ਕਿ ਜਦੋਂ ਇਹ ਆਰੋਪੀ ਡਰਾਈਵਰ ਸਮਾਨ ਚੋਰੀ ਕਰਕੇ ਜਿਸ ਟਰੱਕ ਦੇ ਵਿੱਚ ਰੱਖ ਕੇ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਉਸ ਟਰੱਕ ਦਾ ਟਾਇਰ ਫਟਣ ਕਰਕੇ ਸਾਰਾ ਸਾਮਾਨ ਖਿੱਲਰ ਗਿਆ ਸੀ, ਜਿਸ ਕਰਕੇ ਸਮਾਨ ਨੂੰ ਇਕੱਠਾ ਕਰਕੇ ਗਿਣਤੀ ਕਰਨ ਦੇ ਵਿੱਚ ਥੋੜਾ ਸਮਾਂ ਲੱਗ ਗਿਆ। ਤਾਂ ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਬਾਕੀ ਆਰੋਪੀਆਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਜਿਹੜੀ ਇਹ ਵਾਰਦਾਤ ਹੋਈ ਸੀ, ਇਹ ਚਾਰ ਤਰੀਕ ਨੂੰ ਸਵੇਰੇ ਦੋ ਵਜੇ ਤੋਂ ਤਿੰਨ ਵਜੇ ਦੇ ਵਿਚਕਾਰ ਇਹ ਰਿਪੋਰਟ ਕੀਤੀ ਗਈ ਸੀ। ਇਸ ਦੇ ਵਿੱਚ ਇੱਕ ਏ ਕੇ ਕੋਲਡ ਸਟੋਰ ਹੈ ਜੋ ਕਿ ਝਬਾਲ ਰੋਡ ਤੇ ਸਥਿਤ ਹੈ। ਇਹ ਏ ਕੇ ਕੋਲਡ ਸਟੋਰ ਦੇ ਵਿਚਕਾਰ ਵਿੱਚ ਫਰੂਟ, ਡਰਾਈ ਫਰੂਟ, ਕਰਿਆਨਾ ਤੇ ਹੋਰ ਸਮਾਨ ਜੋ ਹੈ ਉਹ ਸਟੋਰ ਕੀਤਾ ਜਾਂਦਾ ਹੈ। ਇਹਦੇ ਵਿੱਚ ਕਾਫੀ ਫਰਮਾਂ ਦਾ ਸਮਾਨ ਜੋ ਹੈ ਉਹ ਸਟੋਰ ਕੀਤਾ ਗਿਆ ਸੀ। ਇਹ ਇਬਨ ਕਲਾ ਜਿਹੜਾ ਪਿੰਡ ਹੈ, ਇਹ ਉੱਥੇ ਸਥਿਤ ਹੈ। ਇਹ ਜਿਹੜੀ ਵਾਰਦਾਤ ਹੋਈ ਹੈ, ਇਸ ਦੇ ਵਿੱਚ ਜੋ ਰਿਪੋਰਟ ਹੋਇਆ ਸੀ ਕਿ ਇਸ ਦੇ ਵਿੱਚ ਵੀਹ ਤੋਂ ਪੱਚੀ ਬੰਦੇ ਨੇ, ਤੇ ਇਹ ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਕੀਤੀ, ਕਿਉਂਕਿ ਨੁਕਸਾਨ ਕਾਫੀ ਜ਼ਿਆਦਾ ਸੀ। ਇਸ ਕਰਕੇ ਜੋ ਸਟੇਟਮੈਂਟ ਰਿਕਾਰਡ ਕਰਨਾ, ਮੌਕੇ ਦਾ ਮੁਆਇਨਾ ਕਰਨਾ ਤੇ ਹੋਰ ਸਾਰੀ ਫੋਰੈਂਸਿਕਸ ਨੇ ਜੋ ਕੰਮ ਕਰਨਾ ਸੀ, ਉਹ ਸਾਰੀ ਕਾਰਵਾਈ ਇਹਨਾਂ ਕਾਰਵਾਈ ਕਰ ਕਰਨ ਤੋਂ ਬਾਅਦ ਜੋ ਹੈ ਪੁਲਿਸ ਵੱਲੋਂ ਐਫ ਆਈ ਆਰ ਨੰਬਰ ਇੱਕ ਸੌ ਉੱਨੀ ਚਾਰ ਨੌ ਦੋ ਹਜ਼ਾਰ ਚੌਵੀ ਜਿਹੜੀ ਹੈ ਉਹ ਥਾਣਾ ਚਾਟੀਵਿੰਡ ਵਿਖੇ ਦਰਜ ਕੀਤੀ ਗਈ। ਉਸ ਤੋਂ ਬਾਅਦ ਕਿਉਂਕਿ ਵਾਰਦਾਤ ਬੜੀ ਸੰਗੀਨ ਸੀ ਤੇ ਇੱਕ ਵਪਾਰੀ ਵਰਗ ਦੇ ਵਿੱਚ ਇੱਕ ਬੜਾ ਡਰ ਤੇ ਸਹਿਮ ਦਾ ਮਾਹੌਲ ਸੀ, ਤੇ ਮੇਰੇ ਵੱਲੋਂ ਵੀ ਜਿਹੜਾ ਹੈ ਬਤੌਰ ਕਪਤਾਨ ਪੁਲਿਸ ਜਿਹੜਾ ਹੈ ਉੱਥੇ ਮੌਕੇ ਦਾ ਮੁਆਇਨਾ ਕੀਤਾ ਗਿਆ ਤੇ ਜੋ ਵਪਾਰੀ ਵਰਗ ਸੀ, ਉਹਨਾਂ ਨਾਲ ਵੀ ਮੀਟਿੰਗ ਕੀਤੀ ਗਈ ਇਸ ਸੰਬੰਧੀ ਤੇ ਅਸੀਂ ਆਪਣੀਆਂ ਟੀਮਾਂ ਜੋ ਹੈ, ਵੱਖੋ ਵੱਖਰੀਆਂ ਟੀਮਾਂ ਉਹ ਲਗਾਈਆਂ, ਜਿਸ ਦੇ ਵਿੱਚ ਐਸਪੀਡੀ ਦੀ ਨਿਗਰਾਨੀ ਹੇਠ, ਡੀਐਸਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਤੇ ਡੀਐਸਪੀ ਅਟਾਰੀ ਯਾਦਵਿੰਦਰ ਸਿੰਘ ਜੀ ਬੈਠੇ ਨੇ, ਉਹਨਾਂ ਦੀ ਨਿਗਰਾਨੀ 'ਚ ਵੱਖੋ ਵੱਖਰੀਆਂ ਟੀਮਾਂ ਜਿਹੜੀਆਂ ਇਸ ਟਾਸਕ ਤੇ ਲਗਾਈਆਂ ਗਈਆਂ। ਇਸ ਵਾਰਦਾਤ ਨੂੰ ਟਰੇਸ ਕਰਕੇ, ਸੋਲਵ ਕਰਕੇ ਜੋ ਸਾਡੇ ਸਾਹਮਣੇ ਸਾਰੀ ਦੀ ਸਾਰੀ ਪਿਕਚਰ ਸਾਹਮਣੇ ਆਈ ਹੈ, ਉਹ ਇਸ ਤਰ੍ਹਾਂ ਹੈ। ਟੋਟਲ ਇਹ ਤੇਰਾਂ ਬੰਦੇ ਸਨ, ਜਿਨ੍ਹਾਂ ਦੇ ਵਿੱਚ ਮੁੱਖ ਜਿਹੜਾ ਪਲੈਨਰ ਸੀ ਉਹ ਸ਼ੇਰਾ ਸੀ, ਜਿਹੜਾ ਕਿ ਸਾਂਗਲਾ ਪਿੰਡ ਹੈ ਇਬਨ ਕਲਾਂ ਦੇ ਕੋਲ, ਝਬਾਲ ਰੋਡ ਤੇ ਹੀ ਹੈ, ਇੱਥੇ ਦਾ ਇਹ ਵਸਨੀਕ ਹੈ। ਇਹ ਇਸ ਕੋਲਡ ਸਟੋਰ ਦੇ ਵਿੱਚ ਜਿਹੜਾ ਸਮਾਨ ਸੁੱਟਣ ਦਾ ਕੰਮ ਕਰਦਾ ਸੀ। ਇਸ ਨੂੰ ਇਨਸਾਈਡ ਇਨਫੋਰਮੇਸ਼ਨ ਸੀ ਕਿ ਕਿਸ ਤਰੀਕੇ ਦਾ ਸਮਾਨ ਤੇ ਕਿਸ ਤਰੀਕੇ ਦਾ ਮਹਿੰਗਾ ਸਮਾਨ ਕਿਸ ਜਗ੍ਹਾ ਜਿਹੜਾ ਹੈ ਉਹ ਪਿਆ ਹੈ। ਸੋ ਇਸ ਬੰਦੇ ਨੇ ਜਿਹੜਾ ਹੈ ਇਹ ਸਾਰਾ ਦੀ ਸਾਰੀ ਇਨਸਾਈਡ ਇਨਫੋਰਮੇਸ਼ਨ ਇਹ ਪ੍ਰੋਵਾਈਡ ਕੀਤੀ ਹੈ। ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਜਿਹੜੀ ਹੈ ਕੋਈ ਨਾ ਕੋਈ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਹੈ। ਸੋ ਇਹ ਸ਼ੇਰਾ ਜੋ ਹੈ ਇਹ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਹੈ। ਇਸ ਤੋਂ ਇਲਾਵਾ ਜਿਹੜਾ ਮੇਨ ਜਿਹੜਾ ਹੈਗਾ ਫਾਈਨੈਂਸਰ ਕਹਿ ਲਓ, ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ, ਇਹ ਦੋ ਬੰਦੇ ਨੇ। ਇੱਕ ਹੈਗਾ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਤੇ ਦੂਸਰਾ ਹੈ ਰਵਿੰਦਰ ਸਿੰਘ।
ਇਸ ਥਾਣਾ ਸੀ।
ਥਾਣਾ ਸਿੰਘ ਉਰਫ ਪੱਪੂ, ਥਾਣਾ ਸਿੰਘ ਉਰਫ ਪੱਪੂ ਜੋ ਹੈ, ਇਹ ਤੁਸੀਂ ਤੁਹਾਡੇ ਕੋਲ ਜਿਹੜਾ ਹੈ, ਹਾਂਜੀ, ਇਹ ਐਗਜ਼ੀਕਿਊਟ ਕਰਦਾ ਹੈ।
ਮਾਸਟਰਮਾਈਂਡ ਹੈ।
ਰਵਿੰਦਰ ਸਿੰਘ ਕਰਕੇ ਸਾਡੇ ਕੋਲ ਇੱਕ ਬੰਦਾ ਜਿਹੜਾ ਹੈਗਾ ਗ੍ਰਿਫਤਾਰ ਹੋਇਆ ਹੈ। ਇਹ ਰਵਿੰਦਰ ਸਿੰਘ ਜੋ ਹੈ ਇਹ ਆਦਮਪੁਰ ਦਾ ਇੱਕ ਪਿੰਡ ਹੈ ਖਾਦਰ, ਜਿੱਥੇ ਦਾ ਇਹ ਵਸਨੀਕ ਹੈ। ਇਹ ਸਮਾਨ ਵਗੈਰਾ ਜਿਹੜਾ ਹੈ ਸਟੋਰ ਕਰਦਾ ਹੈ ਤੇ ਇਸੇ ਤਰੀਕੇ ਦਾ ਇਹ ਸਮਾਨ ਲੈ ਕੇ ਅੱਗੇ ਸਟੋਰ ਕਰਨ ਦਾ ਇਹ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੋਇਆ, ਜੇ ਤੁਸੀਂ ਦੇਖੋਗੇ। ਸੋ ਇਹ ਰਵਿੰਦਰ ਸਿੰਘ ਵੱਲੋਂ ਤਿੰਨ ਲੱਖ ਰੁਪਏ ਦੇ ਕਰੀਬ ਜਿਹੜੇ ਹੈ ਇਸ ਪੂਰੇ ਦੇ ਪੂਰੇ ਵਾਰਦਾਤ ਨੂੰ ਇੱਕ ਤਰੀਕੇ ਨਾਲ ਫੰਡ ਕਰਨ ਲਈ ਜਿਹੜਾ ਹੈ ਥਾਣਾ ਸਿੰਘ ਨੂੰ ਇਹ ਪ੍ਰੋਵਾਈਡ ਕੀਤੇ ਗਏ ਸਨ। ਸੋ ਥਾਣਾ ਸਿੰਘ ਨੇ ਅੱਗੇ ਇਹ ਬੰਦੇ ਜਿਹੜੇ ਹੈ ਇਹ ਸ਼ਾਮਲ ਕਰੇ, ਉਹਨਾਂ ਨੂੰ ਲਾਲਚ ਵੀ ਦਿੱਤਾ, ਕਿਉਂਕਿ ਤੁਸੀਂ ਦੇਖੋਗੇ ਸਾਰੇ ਦੇ ਸਾਰੇ ਬੰਦੇ ਜਿਹੜੇ ਨੇ ਇਹਨਾਂ ਦੇ ਖਿਲਾਫ ਜਿਹੜੇ ਹੈ ਪਰਚੇ, ਕੁਝ ਬੰਦੇ ਨੇ ਅੰਮ੍ਰਿਤਸਰ ਤੋਂ, ਕੁਝ ਬੰਦੇ ਜਿਹੜੇ ਹੈ ਫਿਰੋਜ਼ਪੁਰ ਤੋਂ ਨੇ, ਜ਼ੀਰੇ ਤੋਂ ਨੇ। ਇਸੇ ਤਰੀਕੇ ਨਾਲ ਇਹ ਜੋ ਰਵਿੰਦਰ ਸਿੰਘ ਹੈ ਇਹ ਆਦਮਪੁਰ ਤੋਂ ਹੈ। ਇੱਕ ਜਸਵਿੰਦਰ ਕੁਮਾਰ ਜਿਹੜਾ ਹੈਗਾ ਇਹ ਵੀ ਇੱਕ ਬੜਾ ਪ੍ਰੋਮੀਨੈਂਟ ਇਹਦੇ ਵਿੱਚ ਸ਼ਾਮਲ ਸੀ। ਇਹ ਬੰਦੇ ਦੀ ਬੈਕਗ੍ਰਾਉਂਡ ਤੁਸੀਂ ਚੈੱਕ ਕਰੋਗੇ ਤਾਂ ਇਹ ਬੰਦਾ ਜਿਹੜਾ ਹੈ I R B ਤੋਂ ਇੱਕ ਡਿਸਮਿਸਡ ਸਿਪਾਹੀ ਹੈ। ਇਹਨੇ ਜਿਹੜਾ ਇਹਦੀ ਹੁਣ ਦੀ ਜਿਹੜੀ ਰਿਹਾਇਸ਼ ਹੈ ਉਹ ਜ਼ੀਰੇ ਦੀ ਹੈਗੀ ਹੈ, ਜਿੱਥੇ ਇਹ ਜਿਹੜਾ ਹੈ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦਾ ਸੀ। ਉਹਨਾਂ ਦੇ ਤੁਸੀਂ ਦੇਖੋਗੇ ਥਾਣਾ ਸਿੰਘ ਦੇ ਨਾਲ ਇਹ ਬੜਾ ਤਰੀਕੇ ਦੇ ਨਾਲ ਬੜਾ ਇਹ ਇਨਵੋਲਵ ਰਿਹਾ ਹੈ। ਇਹ ਮੌਕੇ ਤੇ ਮੌਜੂਦ ਸੀ ਤੇ ਮੌਕੇ ਤੇ ਜੋ ਵਾਰਦਾਤ ਕਰਨ ਵਾਲੀ ਜਿਹੜੀ ਦਸ ਤੋਂ ਬਾਰਾਂ ਬੰਦਿਆਂ ਦੀ ਇਹ ਪਾਰਟੀ ਸੀ ਉਹਦੇ ਵਿੱਚ ਇਹ ਸ਼ਾਮਲ ਸੀ।
ਕੌਣ ਸਰ
ਜਸਵਿੰਦਰ ਕੁਮਾਰ। ਤੇ ਇਹ ਜਿਹੜੇ ਟੋਟਲ ਜਿਹੜੀ ਹੁਣ ਆਪਾਂ ਆਪਣੇ ਕੋਲ ਪਿਕਚਰ ਸਾਹਮਣੇ ਆਉਂਦੀ ਹੈ, ਉਹ ਇਸ ਤਰੀਕੇ ਨਾਲ ਹੈ, ਤੇਰਾਂ ਬੰਦੇ ਪਲੱਸ ਤਿੰਨ ਜਿਹੜੇ ਹੈਗੇ ਆ, ਰਵਿੰਦਰ ਕੁਮਾਰ, ਜਸਵਿੰਦਰ ਸਿੰਘ ਤੇ ਜਿਹੜਾ ਹੈ ਸਾਡੇ ਕੋਲ ਸ਼ੇਰਾ। ਇਹ ਸ਼ੇਰਾ ਜੋ ਹੋ ਗਿਆ ਇਨਸਾਈਡ ਇਨਫੋਰਮੇਸ਼ਨ ਦਿੰਦਾ ਹੈ। ਰਵਿੰਦਰ ਜਿਹੜਾ ਹੈਗਾ, ਰਵਿੰਦਰ ਸਿੰਘ ਜਿਹੜਾ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਦਾਰ ਪਿੰਡ ਦਾ ਹੈ, ਇਹ ਜਿਹੜਾ ਫਾਈਨੈਂਸ ਕਰਦਾ। ਥਾਣਾ ਸਿੰਘ ਜਿਹੜਾ ਹੈ ਇਹਨੂੰ ਐਗਜ਼ੀਕਿਊਟ ਕਰਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪ੍ਰਵੀਨ ਜੋ ਹੈ ਉਹ ਵੀ ਫਿਗਰ ਹੋਇਆ ਹੈ, ਅਸੀਂ ਉਹਦੀ ਵੀ ਗ੍ਰਿਫਤਾਰੀ ਪਾਈ ਹੈ। ਉਹ ਜ਼ੀਰੇ ਦਾ ਰਿਹਾਇਸ਼ੀ ਹੈ। ਸਾਰਾ ਦਾ ਸਾਰਾ ਸਮਾਨ ਚੋਰੀ ਹੋਣ ਤੋਂ ਬਾਅਦ ਜੋ ਹੈ ਉਸਦੇ ਗੋਦਾਮ 'ਚ ਲੱਗਿਆ ਹੈ, ਉਸਦੇ ਉਸਦੇ ਗੋਦਾਮ 'ਚੋਂ ਇਹ ਸਾਰੀ ਰਿਕਵਰੀ ਹੋਈ ਹੈ। ਬੇਸਿਕਲੀ ਜਦੋਂ ਇਹ ਚੋਰੀ ਕਰਦੇ ਨੇ, ਜੋ ਇਹ ਚੋਰੀ ਤੋਂ ਆਪਾਂ ਘੱਟ ਕਹਿ ਦਈਏ, ਡਾਕਾ ਹੀ ਇੱਕ ਤਰੀਕੇ ਦਾ, ਇਹ ਲੁੱਟ ਤੇ ਜਿਹੜੀ ਡਾਕੇ ਦੀ ਇਹ ਵਾਰਦਾਤ ਹੋਈ ਹੈ, ਇਹ ਚਾਰ ਤਰੀਕ ਨੂੰ ਕਰਨ ਤੋਂ ਬਾਅਦ ਬੜੇ ਪਲੈਨਡ ਤਰੀਕੇ ਨਾਲ ਜਿਹੜਾ ਇਹ ਅੱਗੇ ਵਧਦੇ ਨੇ। ਮੌਕੇ ਤੇ ਇਹ ਇੱਕ ਆਈਸ਼ਰ ਪੰਜ ਸੌ ਨੌ ਜਿਹੜਾ ਹੈ ਟਰੱਕ ਜਿਹੜਾ ਉਹ ਲੈ ਕੇ ਆਉਂਦੇ ਆ। ਇਹਨਾਂ ਦੇ ਨਾਲ ਇੱਕ ਬਲੈਰੋ ਕੈਂਪਰ, ਇੱਕ ਮੋਟਰਸਾਈਕਲ ਤੇ ਸਵਾਰ ਸਰਬਜੀਤ ਸਿੰਘ ਨਾਂ ਦਾ ਇਹਨਾਂ ਦਾ ਹੀ ਗੈਂਗ ਦਾ ਇੱਕ ਮੈਂਬਰ ਹੈ, ਉਹ ਜਿਹੜਾ ਹੈ ਪਾਇਲਟ ਕਰਦਾ, ਉਹ ਸਾਰੀ ਚੀਜ਼ ਨੂੰ ਵਾਚ ਕਰਦਾ। ਇਹਨਾਂ ਨੇ ਇੱਕ ਬਲੈਰੋ ਕੈਂਪਰ ਤੇ ਮੋਟਰਸਾਈਕਲ ਰੱਖਿਆ ਹੋਇਆ ਸੀ। ਥੋੜ੍ਹੀ ਦੇਰ ਵਾਚ ਕਰਨ ਤੋਂ ਬਾਅਦ ਇਹਨਾਂ ਨੇ ਆਪਣੀ ਆਪਣੀ ਟੀਮਾਂ ਨੂੰ ਹਰਕਤ 'ਚ ਲਿਆਉਂਦਾ। ਉਸ ਤੋਂ ਬਾਅਦ ਜਿਹੜਾ ਹੈ ਜਦੋਂ ਇਹ ਰਾਤ ਦਾ ਟਾਈਮ ਹੁੰਦਾ ਹੈ, ਸ਼ੇਰੇ ਵੱਲੋਂ ਜਿਹੜੀ ਹੈ ਇਨਫੋਰਮੇਸ਼ਨ ਪ੍ਰੋਵਾਈਡ ਹੁੰਦੀ ਹੈ ਤੇ ਤਰੀਕੇ ਦੇ ਨਾਲ ਇਹ ਸਾਰੇ ਜਿਹੜੇ ਆ ਅੰਦਰ ਐਂਟਰ ਕਰਦੇ ਨੇ। ਉੱਥੇ ਲੇਬਰ ਨੂੰ ਜਿਹੜਾ ਹੈ ਇਹ ਬੰਧਕ ਬਣਾਉਂਦੇ ਆ। ਲੇਬਰ ਤੋਂ ਪੁੱਛਦੇ ਨੇ ਕਿ ਹੋਰ ਇਸ ਪ੍ਰੈਮਿਸਿਸ ਦੇ ਵਿੱਚ ਕੌਣ ਕੌਣ ਹੈ, ਤਾਂ ਉਸ ਤੋਂ ਬਾਅਦ ਜਿਹੜੀ ਜਦੋਂ ਲੇਬਰ ਦੱਸਦੀ ਹੈ ਕਿ ਪਿਛਲੇ ਸਾਈਡ ਤੇ ਠੇਕੇਦਾਰ ਦੇ ਕੁਆਟਰਸ ਨੇ, ਤਾਂ ਉੱਥੇ ਜਾ ਕੇ ਉਹਨੂੰ ਕੁੰਡਾ ਲਾ ਦਿੰਦੇ ਆ। ਉਸ ਤੋਂ ਬਾਅਦ ਜਿਹੜੀ ਹੈ ਸ਼ੇਰੇ ਦੀ ਪ੍ਰੋਵਾਈਡ ਕੀਤੀ ਗਈ ਇਨਫੋਰਮੇਸ਼ਨ ਤੋਂ ਬਾਅਦ ਇਹ ਜਿਹੜਾ ਹੈ ਆਪਣਾ ਜੋ ਜੋ ਮਹਿੰਗੇ ਗੱਟੇ ਕਹਿ ਲਓ ਜਾਂ ਸਮਾਨ ਹੈ, ਜਿਵੇਂ ਸਮਾਨ ਜਿਹੜਾ ਚੋਰੀ ਹੋਇਆ ਉਹਦੇ ਵਿੱਚ ਕਾਲੀ ਮਿਰਚ ਦੇ ਗੱਟੇ, ਚਨੇ, ਕਾਜੂ, ਤੁਲਸੀ ਤੁਲਸੀ ਬ੍ਰਾਂਡ ਦੇ ਕਾਜੂ, ਅੰਜੀਰ ਜੋ ਕਿ ਬੜੀ ਮਹਿੰਗੀ ਸੀਗੀ ਉੱਥੇ, ਆਲੂ ਬੁਖਾਰਾ ਵਗੈਰਾ, ਸੌਗੀ, ਇਹ ਸਾਰਾ ਉਹਨਾਂ ਨੇ ਚੋਰੀ ਕੀਤਾ। ਇਸ ਦੇ ਨਾਲ ਹੀ ਚੋਰੀ ਕਰਨ ਤੋਂ ਬਾਅਦ ਇਹ ਉੱਥੇ ਡੀ ਵੀ ਆਰ ਜਿਹੜਾ ਹੈ ਉਹ ਉਹ ਵੀ ਆਪਣੇ ਨਾਲ ਲੈ ਗਏ। ਸੋ ਇਸ ਤਰੀਕੇ ਨਾਲ ਇਹ ਬੜਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇੱਕ ਨੋਟ ਕਰਨ ਵਾਲੀ ਹੈ ਕਿ ਇਸ ਦੇ ਵਿੱਚ ਜਿਹੜਾ ਇਹ ਥਾਣਾ ਸਿੰਘ ਹੈ, ਥਾਣਾ ਸਿੰਘ ਦੀ ਜੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਦੇਖੀਏ ਤਾਂ ਗਿਆਰਾਂ ਪਰਚੇ ਉਸ 'ਤੇ ਦਰਜ ਨੇ। ਤੇ ਇਹ ਸਾਰੇ ਦੇ ਸਾਰੇ ਪਰਚੇ ਤੁਸੀਂ ਦੇਖੋਗੇ ਲੁੱਟ ਖੋਹ, ਡਾਕੇ, ਇਹ ਚੋਰੀਆਂ, ਇਹਨਾਂ ਦੇ ਹੀ ਪਰਚੇ ਸਾਰੇ ਦਰਜ ਨੇ। ਇਹ ਬੇਸਿਕਲੀ ਜਿਹੜਾ ਹੈ ਜ਼ੀਰੇ ਦਾ ਰਿਹਾਇਸ਼ੀ ਹੈ। ਇਹ ਜਿਹਨੂੰ ਕਹਿ ਲਈਏ ਕਿ ਇਹ ਇਸ ਤਰੀਕੇ ਦੇ ਹੀ ਕੰਮ ਕਰਦਾ ਹੈ, ਕਿਉਂਕਿ ਇਹ ਦਿਹਾੜੀ ਟੱਪੇ ਦੇ ਨਾਂ 'ਤੇ ਪਹਿਲਾਂ ਇਹ ਸੈਲਰਾਂ ਦੇ ਵਿੱਚ ਜਾਂ ਗੋਦਾਮਾਂ ਦੇ ਵਿੱਚ ਨੌਕਰੀ ਕਰਦਾ ਰਿਹਾ ਹੈ। ਉੱਥੇ ਆਦਤਨ ਇਹ ਜਿਹੜਾ ਹੈ ਥੋੜ੍ਹੇ ਬਹੁਤ ਗੱਟੇ ਜਿਹੜੇ ਆ ਉਹ ਚੋਰੀ ਕਰ ਲਏ ਅਤੇ ਬਾਅਦ 'ਚ ਉਨੇ ਹੀ ਗਿਣਾ ਗਣੂ ਕੇ ਸੈਟਿਸਫਾਈ ਕਰ ਦਿੰਦੇ ਸੀਗੇ, ਬਹੁਤੀ ਵੱਡੇ ਲੈਵਲ 'ਤੇ ਨਹੀਂ ਕਰਦੇ ਸੀ ਇਹ ਚੋਰੀ। ਹੌਲੀ ਹੌਲੀ ਇਹ ਜੋ ਹੈਗੇ ਇਸ ਕੰਮ ਵੱਲ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ, ਅੰਦਰਲੀ ਗੱਲ ਪਤਾ ਲੱਗ ਗਈ ਕਿਵੇਂ ਚੀਜ਼ਾਂ ਨੂੰ ਜਿਹੜਾ ਹੈ ਇਹ ਛੁਪਾਉਂਦੇ ਸੀ, ਅੱਗੇ ਕਰਦੇ ਸੀ। ਸੋ ਇਹ ਹੌਲੀ ਹੌਲੀ ਜਿਹੜੇ ਹੈ ਇਸ ਤਰੀਕੇ ਦੀ ਚੋਰੀ ਵਾਰਦਾਤ ਕਰਦੇ ਹੋਏ ਇਹ ਗਿਆਰਾਂ ਪਰਚੇ ਜਿਹੜਾ ਹੈ ਥਾਣਾ ਸਿੰਘ ਉਰਫ ਪੱਪੂ ਸਿੰਘ ਜਿਹੜਾ ਹੈ ਬਸਤੀ ਮਲੇਸ਼ੀਆ ਜੀਰਾ ਉੱਥੇ ਦਾ ਇਹ ਰਿਹਾਇਸ਼ੀ ਹੈ, ਉਹਦੇ 'ਤੇ ਦਰਜ ਨੇ।
ਇਸ ਤੋਂ ਇਲਾਵਾ ਜਿਹੜਾ ਦੂਜਾ ਦੋਸ਼ੀ ਅਸੀਂ ਕਾਬੂ ਕੀਤਾ ਹੈ, ਜਸਵਿੰਦਰ ਸਿੰਘ ਪੁੱਤਰ ਰੂਪ ਲਾਲ ਵਾਸੀ ਫਰੀਦਕੋਟ ਗੁਰਦਾਸਪੁਰ, ਜਿਹਦੇ ਬਾਰੇ ਮੈਂ ਪਹਿਲਾਂ ਹੀ ਦੱਸਿਆ ਹੈ।
ਇਹ ਸਰ ਫਰੀਦਕੋਟ ਗੁਰਦਾਸਪੁਰ ਕਲੀਅਰ ਕਰ ਦਿਓ ਮਾੜਾ ਜਿਹਾ।
ਮੈਂ ਇਹਦੇ ਬਾਰੇ ਪਹਿਲਾਂ ਵੀ ਕਲੀਅਰ ਕੀਤਾ ਹੈ ਕਿ ਇਸ ਦੇ ਖਿਲਾਫ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਤੇ ਇਹ ਜਿਹੜਾ ਹੈਗਾ ਰਿਹਾਇਸ਼ੀ, ਬੇਸ਼ੱਕ ਇਹਦਾ ਪੱਕਾ ਜਿਹੜਾ ਜ਼ਿਲ੍ਹਾ ਹੈਗਾ ਗੁਰਦਾਸਪੁਰ ਹੈ, ਹੁਣ ਇਹ ਰਿਹਾਇਸ਼ੀ ਜ਼ੀਰੇ ਦਾ ਹੈ ਤੇ ਇਹ I R B ਤੋਂ ਇੱਕ ਡਿਸਮਿਸਡ ਮੁਲਾਜ਼ਮ ਹੈ ਤੇ ਇਹ ਜਿਹੜਾ ਹੈ ਇਹਨਾਂ ਦੇ ਨਾਲ ਰਲ ਕੇ ਮੌਕੇ ਤੇ ਇਹ ਚੋਰੀ ਦੇ ਵਿੱਚ ਇਹ ਇਨਵੋਲਵ ਸੀ।
ਨਹੀਂ ਸਰ, ਰਹਿਣ ਵਾਲਾ ਗੁਰਦਾਸ।
ਉਸ ਤੋਂ ਬਾਅਦ ਜਿਹੜੀ ਹੈ ਤੀਜੀ ਗ੍ਰਿਫਤਾਰੀ ਸਾਡੇ ਵੱਲੋਂ ਰਵਿੰਦਰ ਸਿੰਘ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਾਦਰ ਪਿੰਡ ਦੀ ਹੋਈ ਹੈ, ਜਿਹੜਾ ਕਿ ਮੇਨ ਜੋ ਹੈ ਇਸ ਦਾ ਫਾਈਨੈਂਸਰ ਕਹਿ ਲਓ, ਜਿਸ ਨੇ ਤਿੰਨ ਲੱਖ ਰੁਪਏ ਥਾਣਾ ਸਿੰਘ ਨੂੰ ਦਿੱਤੇ ਸੀ। ਗੱਡੀਆਂ ਵਗੈਰਾ ਸਾਰੀਆਂ ਥਾਣਾ ਸਿੰਘ ਵੱਲੋਂ ਅਰੇਂਜ ਕੀਤੀਆਂ ਗਈਆਂ ਸਨ ਤੇ ਰਵਿੰਦਰ ਸਿੰਘ ਤੇ ਵੀ ਪਰਚਾ ਦਰਜ ਹੈ। ਇਹ ਚੋਰੀ ਦੇ ਗੱਟੇ, ਚੋਰੀ ਦਾ ਸਮਾਨ ਜੋ ਹੈ ਆਪਣੇ ਜੋ ਗੋਦਾਮ ਕਹਿ ਲਓ ਜਾਂ ਆਪਣਾ ਜਿਹੜਾ ਹੈ ਜੋ ਵੀ ਇਹਦਾ ਘਰ ਹੈ ਉੱਥੇ ਉਹ ਲਵਾਉਂਦਾ ਸੀ। ਇਸ ਤੋਂ ਇਲਾਵਾ ਚੌਥੀ ਜਿਹੜੀ ਗ੍ਰਿਫਤਾਰੀ ਹੈ ਉਹ ਪ੍ਰਵੀਨ ਦੀ ਹੋਈ ਹੈ। ਪ੍ਰਵੀਨ ਇਹ ਜ਼ੀਰੇ ਦਾ ਰਿਹਾਇਸ਼ੀ ਹੈ। ਇਸ ਦਾ ਵੀ ਕੰਮ ਇਹੀ ਹੈ ਕਿ ਚੋਰੀ ਦਾ ਜਿੰਨਾ ਵੀ ਗੱਟੇ, ਚੌਲ, ਇਹ ਹੋਰ ਜੋ ਸਮਾਨ ਹੈ ਇਹ ਆਪਣੇ ਗੋਦਾਮ ਦੇ ਵਿੱਚ ਇਹ ਲਵਾਉਂਦਾ ਸੀ। ਹੁਣ ਜਦੋਂ ਇਹ ਚੋਰੀ ਕਰਦੇ ਨੇ ਦੋ ਤਿੰਨ ਵਜੇ, ਤਿੰਨ ਵਜੇ ਤੋਂ ਬਾਅਦ ਇਹ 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 ਜੋ ਹੈ ਕੈਂਟਰ ਤੇ ਬਲੈਰੋ ਦੋ ਗੱਡੀਆਂ ਇਹਨਾਂ ਕੋਲ ਸਨ, ਇੱਕ ਮੋਟਰਸਾਈਕਲ ਸੀ। ਮੋਟਰਸਾਈਕਲ ਜੋ ਹੈ ਉਹ ਪਾਇਲਟ ਵਾਸਤੇ ਯੂਜ਼ ਹੋਇਆ ਤੇ ਨਿਗਰਾਨੀ ਵਾਸਤੇ ਯੂਜ਼ ਹੋਇਆ, ਉਹ ਸਰਬਜੀਤ ਚਲਾ ਰਿਹਾ ਸੀ। ਅਸੀਂ ਚਾਰ ਗ੍ਰਿਫਤਾਰੀਆਂ ਮੇਨ ਜਿਹੜੀਆਂ ਹੈ ਕਰ ਲਈਆਂ ਨੇ। ਟੋਟਲ ਤੇਰਾਂ ਦੋਸ਼ੀ ਸਨ। ਜਿਹੜੇ ਬਾਕੀ ਦੋਸ਼ੀ ਆ ਉਹ ਵੀ ਆਲਮੋਸਟ ਸਾਡੇ ਛੇ ਸੱਤ ਵਜੇ ਤੱਕ ਕਾਬੂ ਹੋ ਜਾਣਗੇ, ਸਾਡੀਆਂ ਟੀਮਾਂ ਲੱਗੀਆਂ।